Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਹੜੀਆਂ ਬੇਨਤੀਆਂ ਨੂੰ ਸਾਂਝਿਆ ਕਰਨਾ ਹੈ, ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਪਿਆਰਿਓ, ਸਤਿਗੁਰੂ ਜੀ ਅਪਾਰ ਕਿਰਪਾ ਰਹਿਮਤ ਕਰ ਦੇਣ। ਪਿਆਰਿਓ, ਘਰੋਂ ਪ੍ਰਸ਼ਾਦ ਲੈਣ ਸਮੇਂ ਗੁਰੂ ਘਰ ਤੋਂ ਕਦੀ ਵੀ ਇਹ ਗਲਤੀ ਭੁੱਲ ਕੇ ਨਾ ਕਰਨਾ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨਾਂ ਦੀ ਅਪਾਰ ਕਿਰਪਾ ਰਹਿਮਤ ਦੇ ਸਦਕਾ ਤੇ ਸਾਧ ਸੰਗਤ ਆਪਾਂ ਬਹੁਤ ਵੱਡੀਆਂ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਨੇ ਪਹਿਲਾਂ ਵੀ ਇਸ ਵਿਸ਼ੇ ਤੇ ਸੰਗਤ ਦੇ ਚਰਨਾਂ ਦੇ ਵਿੱਚ। ਗੁਰੂ ਘਰ ਤੋਂ ਪ੍ਰਸ਼ਾਦ ਆਪਾਂ ਲੈਂਦੇ ਹਾਂ, ਗੁਰੂ ਘਰ ਤੋਂ ਪ੍ਰਸ਼ਾਦ ਲੈ ਕੇ ਆਪਾਂ ਬਹੁਤ ਜ਼ਾਇਆ ਕਰਦੇ ਹਾਂ। ਕਹਿਣ ਤੋਂ ਭਾਵ ਗੁਰੂ ਘਰ ਤੋਂ ਪ੍ਰਸ਼ਾਦ ਲੈ ਕੇ ਆਪਾਂ ਕਿਤੇ ਨਾ ਕਿਤੇ ਜਿਹੜਾ ਉਹ ਪ੍ਰਸ਼ਾਦ ਦੀ ਬੇਅਦਬੀ ਕਰਦੇ ਹਾਂ। ਹੁਣ ਤੁਸੀਂ ਕਹੋਗੇ ਜੀ ਉਹ ਕਿਵੇਂ? ਸਾਧ ਸੰਗਤ, ਪ੍ਰਸ਼ਾਦ ਦੀ ਬੇਅਦਬੀ ਜਿਹੜੀ ਹੈ ਉਹ ਕਿਵੇਂ? ਪ੍ਰਸ਼ਾਦ ਲੈ ਕੇ ਅਸੀਂ ਪ੍ਰਸ਼ਾਦ ਦੀ ਬੇਅਦਬੀ ਇਸ ਕਰਕੇ ਕਰਦੇ ਹਾਂ ਸਾਧ ਸੰਗਤ, ਅਸੀਂ ਪ੍ਰਸ਼ਾਦ ਨੂੰ ਜਿਹੜਾ ਹੈ ਉਹ ਖੜ੍ਹ ਕੇ ਖਾਂਦੇ ਹਾਂ, ਥੱਲੇ ਡਿੱਗਦਾ। ਔਰ ਦੂਜੀ ਬੇਨਤੀ ਸਾਧ ਸੰਗਤ, ਅਸੀਂ ਪ੍ਰਸ਼ਾਦ ਦਾ ਜਿਹੜਾ ਹੈ ਇੱਕ ਮਜ਼ਾਕ ਬਣਾ ਦਿੱਤਾ। ਇੰਨਾ ਕੁ ਦੇ ਦਿਓ, ਇੰਨਾ ਦੇ ਦਿਓ, ਇੰਨਾ ਕੁ ਦੇ ਦਿਓ, ਇੰਨਾ ਦੇ ਦਿਓ। ਉਹ ਪ੍ਰਸ਼ਾਦ ਜਿਹੜਾ ਹੈ ਆਮ ਕੜਾਹ ਨਹੀਂ ਹੈਗਾ ਕੋਈ ਵੀ ਅਸੀਂ ਜੀ ਚਾਹਿਆ ਜਦੋਂ ਚਾਹਿਆ ਤੇ ਓਨਾ ਲੈ ਲਿਆ ਤੇ ਜਿੰਨਾ ਜੀ ਚਾਹਿਆ ਤੇ ਛਕ ਲਿਆ ਤੇ ਬਾਕੀ ਅਸੀਂ ਵਾਪਸ ਕਰ ਦਿੱਤਾ। ਇਹ ਗੱਲ ਨਹੀਂ ਸਾਧ ਸੰਗਤ, ਉਹ ਇੱਕ ਬਖਸ਼ਿਸ਼ਾਂ ਨੇ ਗੁਰੂ ਦੀਆਂ, ਸਤਿਗੁਰੂ ਦੀਆਂ ਬਖਸ਼ਿਸ਼ਾਂ ਨੇ ਉਸ ਪ੍ਰਸ਼ਾਦ ਦੇ ਅੰਦਰ। ਤੇ ਸਾਧ ਸੰਗਤ, ਉਹ ਪ੍ਰਸ਼ਾਦ ਦੇ ਅੰਦਰ ਜੋ ਬਖਸ਼ਿਸ਼ਾਂ ਨੇ ਤੇ ਉਹ ਪ੍ਰਸ਼ਾਦ ਦੀਆਂ ਬਖਸ਼ਿਸ਼ਾਂ ਨੂੰ ਜਿਹੜਾ ਹੈ ਅਸੀਂ ਬਿਲਕੁਲ ਸਮਝਣ ਹਾਰੇ ਹਾਂ, ਪਰ ਅਸੀਂ ਸਮਝਦੇ ਨਹੀਂ ਹੈਗੇ।
ਗੁਰਮੁਖ ਪਿਆਰਿਓ, ਉਹ ਜਿਹੜਾ ਪ੍ਰਸ਼ਾਦ ਹੈ ਨਾ, ਉਹ ਗੁਰੂ ਦੀ ਕਿਰਪਾ, ਗੁਰੂ ਦੀ ਰਹਿਮਤ ਦੇ ਸਦਕਾ ਉਹ ਇੱਕ ਬਖਸ਼ਿਸ਼ਾਂ ਨੇ ਜੋ ਸਾਡੇ ਉੱਪਰ ਗੁਰੂ ਨੇ ਕੀਤੀਆਂ ਨੇ। ਤਰਸ ਖਾ ਕੇ, ਮਿਹਰ ਕਰਕੇ ਸਾਨੂੰ ਪ੍ਰਸ਼ਾਦ ਰੂਪ ਦੇ ਵਿੱਚ ਉਹ ਬਖਸ਼ਿਸ਼ਾਂ ਦਿੱਤੀਆਂ। ਪਰ ਅਸੀਂ ਉਹਨਾਂ ਬਖਸ਼ਿਸ਼ਾਂ ਨੂੰ ਲੈ ਕੇ ਜਿਹੜਾ ਹੈ ਬਹੁਤ ਜ਼ਿਆਦਾ ਢਾਲਾ ਵਾਲਾ ਕਰਨ ਲੱਗ ਜਾਂਦੇ ਹਾਂ, ਇੰਨਾ ਨਹੀਂ ਚਾਹੀਦਾ ਜੀ, ਇੰਨਾ ਦੇ ਦਿਓ ਜੀ, ਆਹ ਦੇ ਦਿਓ। ਕਹਿਣ ਤੋਂ ਭਾਵ ਵੀ ਜਿੰਨਾ ਪ੍ਰਸ਼ਾਦ ਮਿਲਿਆ ਓਨਾ ਲਓ ਅਤੇ ਉਸ ਪ੍ਰਸ਼ਾਦ ਨੂੰ ਆਪਣੇ ਘਰ ਦੇ ਮੈਂਬਰਾਂ ਦੇ ਵਿੱਚ ਵੀ ਨਾ ਵੰਡੋ, ਕਿਉਂਕਿ ਉਹ ਪ੍ਰਸ਼ਾਦ ਰੂਪ ਦੇ ਵਿੱਚ ਜੋ ਸਾਨੂੰ ਮਿਲਿਆ ਉਹ ਸਾਡਾ ਹੈ, ਉਹ ਕਿਸੇ ਦਾ ਅਧਿਕਾਰ ਨਹੀਂ ਹੈਗਾ, ਉਹ ਸਾਡਾ ਆਪਣਾ ਹੈ, ਉਹਨੂੰ ਆਪਣੇ ਤੱਕ ਸੀਮਤ ਰੱਖੋ। ਸਾਧ ਸੰਗਤ, ਜਿੰਨਾ ਮਿਲਿਆ ਅਤੇ ਉਹਨੂੰ ਯਾਦ ਰੱਖਿਓ ਵੀ ਉਹ ਪ੍ਰਸ਼ਾਦ ਸਾਡਾ ਆਪਣਾ ਹੈ, ਉਹ ਪ੍ਰਸ਼ਾਦ ਸਾਨੂੰ ਮਿਲਿਆ, ਉਹ ਪ੍ਰਸ਼ਾਦ ਜਿਹੜਾ ਹੈ ਉਹ ਸਾਡੇ ਕੋਲ ਹੈ। ਅਤੇ ਸਾਧ ਸੰਗਤ, ਉਹ ਪ੍ਰਸ਼ਾਦ ਉਹਨੂੰ ਆਪਣੇ ਤੱਕ ਸੀਮਤ ਰੱਖੀਏ, ਜਿੰਨਾ ਮਿਲਿਆ ਉਹਨੂੰ ਵਾਹਿਗੁਰੂ ਕਹਿ ਕੇ ਛਕ ਲਈਏ। ਇਹ ਸਮਝੀਏ ਵੀ ਗੁਰੂ ਨੇ ਤਰਸ ਖਾ ਕੇ, ਮਿਹਰਾਮਤ ਕਰਕੇ ਇਹ ਸਾਨੂੰ ਬਖਸ਼ਿਸ਼ਾਂ ਦਿੱਤੀਆਂ ਨੇ। ਪਰ ਅਸੀਂ ਤੇ ਪਹਿਲਾਂ ਹੀ ਕਹਿ ਦਿੰਦੇ ਹਾਂ, ਭਾਈ ਸਾਹਿਬ ਜੀ ਇੰਨਾ ਕੁ ਦਿਓ ਜੀ, ਭਾਈ ਸਾਹਿਬ ਜੀ ਇੰਨਾ ਕੁ ਪ੍ਰਸ਼ਾਦ ਦਿਓ, ਭਾਈ ਸਾਹਿਬ ਜੀ ਇੰਨਾ ਕੁ ਪ੍ਰਸ਼ਾਦ ਦਿਓ, ਬਸ ਸਾਡੇ ਉੱਪਰ ਥੋੜ੍ਹੀ ਜਿਹੀ ਕਿਰਪਾ ਹੋਵੇ, ਥੋੜ੍ਹਾ ਜਿਹਾ ਪ੍ਰਸ਼ਾਦ ਦਿਓ, ਥੋੜ੍ਹਾ ਜਿਹਾ ਹੀ ਪ੍ਰਸ਼ਾਦ ਸਾਨੂੰ ਚਾਹੀਦਾ ਹੈ। ਸਾਧ ਸੰਗਤ, ਅਸੀਂ ਥੋੜ੍ਹਾ ਜਿਹਾ ਪ੍ਰਸ਼ਾਦ ਮੰਗਦੇ ਹਾਂ ਅਤੇ ਥੋੜ੍ਹਾ ਜਿਹਾ ਪ੍ਰਸ਼ਾਦ ਲੈ ਕੇ ਬਸ ਅਸੀਂ ਉੱਥੇ ਹੀ ਬੰਦ ਹੋ ਜਾਂਦੇ ਹਾਂ ਵੀ ਨਹੀਂ ਜੀ ਹੋਰ ਨਹੀਂ ਚਾਹੀਦਾ, ਬਸ ਇੰਨਾ ਹੀ ਚਾਹੀਦਾ ਸਾਨੂੰ, ਇੰਨਾ ਕੁ ਪ੍ਰਸ਼ਾਦ ਹੀ ਚਾਹੀਦਾ। ਸਾਧ ਸੰਗਤ, ਮਹਾਂਪੁਰਖਾਂ ਨੇ ਕਈ ਵਾਰ ਇੱਕ ਬਚਨ ਸਾਂਝਾ ਕੀਤਾ, ਕਹਿੰਦੇ ਵੀ ਕੜਾਹ ਪ੍ਰਸ਼ਾਦ ਨਹੀਂ, ਉਹ ਆਮ ਕੜਾਹ ਨਹੀਂ ਹੈਗਾ, ਉਹ ਕੜਾਹ ਪ੍ਰਸ਼ਾਦ ਹੈ ਜਿਹਦੇ ਵਿੱਚ ਸਤਿਗੁਰੂ ਨੇ ਪਤਾ ਨਹੀਂ ਕਿੰਨੀਆਂ ਕੁ ਬਖਸ਼ਿਸ਼ਾਂ ਕੀਤੀਆਂ ਨੇ, ਕਿੰਨੀਆਂ ਕੁ ਗੁਰੂ ਨੇ ਰਹਿਮਤਾਂ ਜਿਹੜੀਆਂ ਨੇ ਉਸ ਪ੍ਰਸ਼ਾਦ ਉੱਪਰ ਕੀਤੀਆਂ ਨੇ। ਸਾਧ ਸੰਗਤ, ਕਿੰਨੀਆਂ ਕੁ ਬਖਸ਼ਿਸ਼ਾਂ ਉਸ ਪ੍ਰਸ਼ਾਦ 'ਤੇ ਹੋਈਆਂ ਨੇ। ਅਤੇ ਮਹਾਂਪੁਰਖਾਂ ਨੇ ਇੱਕ ਬਚਨ ਕਿਹਾ ਅਤੇ ਮਹਾਂਪੁਰਖ ਕਹਿੰਦੇ ਵੀ ਉਹ ਜਿਹੜਾ ਪ੍ਰਸ਼ਾਦ ਹੈ ਨਾ, ਉਹ ਗੁਰੂ ਨੇ ਬੜੀ ਵੱਡੀ ਕਿਰਪਾ ਕੀਤੀ। ਆਪਾਂ ਕਹਿੰਦੇ ਹਾਂ ਨਾ ਅਰਦਾਸ ਦੇ ਵਿੱਚ ਕਿ ਸਤਿਗੁਰੂ ਜੀ ਭੋਗ ਲਾਓ, ਇਹ ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤੇ। ਉਹ ਗੁਰੂ ਦਾ ਇੱਕ ਸੀਤ ਪ੍ਰਸ਼ਾਦ ਹੈ ਅਤੇ ਜਿਹੜੇ ਪ੍ਰਸ਼ਾਦ ਨੂੰ ਛਕਿਆਂ ਸਾਧ ਸੰਗਤ ਬੜੀ ਵੱਡੀ ਕਿਰਪਾ ਵਰਤਦੀ ਹੈ, ਬੜੀ ਵੱਡੀ ਰਹਿਮਤ ਵਰਤਦੀ ਹੈ। ਅਸੀਂ ਉਸ ਨੂੰ ਸਮਝ ਸਕਦੇ ਹਾਂ, ਪਰ ਅਸੀਂ ਸ਼ਾਇਦ ਕਿਤੇ ਨਾ ਕਿਤੇ ਉਸ ਗੱਲ ਨੂੰ ਸਮਝਣ ਤੋਂ ਵੀ ਅਸਮਰੱਥ ਰਹਿ ਜਾਂਦੇ ਹਾਂ। ਅਸੀਂ ਤੇ ਆਪਣੀ ਮੱਤ ਦੇ ਵਿੱਚ ਹੀ ਫਿਰਦੇ ਰਹਿਣਾ ਵੀ ਨਹੀਂ ਜੀ ਐ ਨਹੀਂ ਹੁੰਦਾ ਜੀ, ਇਹ ਗੱਲ ਨਹੀਂ ਹੁੰਦੀ, ਇਹ ਗੱਲ ਨਹੀਂ ਹੁੰਦੀ, ਐ ਨਹੀਂ ਹੋਣਾ ਜੀ, ਇਹ ਨਹੀਂ ਹੋਣਾ, ਵੋ ਨਹੀਂ ਹੋਣਾ। ਅਸੀਂ ਉੱਥੇ ਉੱਥੇ ਮਤਲਬ ਇੱਥੇ ਹੀ ਸਾਰਾ ਸਿਸਟਮ ਜਿਹੜਾ ਹੈ ਉਹ ਬੰਦ ਕਰ ਦਿੰਦੇ ਹਾਂ। ਸਾਧ ਸੰਗਤ, ਇੱਕ ਚੀਜ਼ ਨੂੰ ਜ਼ਰੂਰ ਸਮਝਿਓ ਕਿ ਗੁਰੂ ਘਰ ਦਾ ਜਿਹੜਾ ਪ੍ਰਸ਼ਾਦ ਹੈ ਉਹ ਆਮ ਨਹੀਂ, ਉਹ ਬਹੁਤ ਮਹਿੰਗਾ ਪ੍ਰਸ਼ਾਦ ਹੈ। ਬੜੀ ਘਾਲਣਾ ਘਾਲਣ ਤੋਂ ਬਾਅਦ ਇਹ ਸਾਨੂੰ ਪ੍ਰਸ਼ਾਦ ਮਿਲਿਆ ਹੈ। ਪਤਾ ਨਹੀਂ ਕਿਹੜੇ ਕਿਰਪਾ, ਕਿਹੜੀ ਰਹਿਮਤ ਦੇ ਨਾਲ ਇਹ ਪ੍ਰਸ਼ਾਦ ਸਾਨੂੰ ਪ੍ਰਾਪਤ ਹੋਇਆ। ਇੱਕ ਗੱਲ ਯਾਦ ਰੱਖਿਓ, ਜਿੰਨਾ ਮਰਜ਼ੀ ਜ਼ੋਰ ਲਾ ਲਓ ਵੀ ਅਸੀਂ ਇਹ ਪ੍ਰਸ਼ਾਦ ਛਕ ਲਈਏ, ਜਿਹੜਾ ਜਿਹਦੇ ਹਿੱਸੇ ਦਾ ਹੈ ਉਹਨੂੰ ਹਰ ਹੀਲੇ ਵਸੀਲੇ ਦੇ ਨਾਲ ਉਹਨੂੰ ਮਿਲ ਹੀ ਜਾਣਾ ਹੈ। ਜਿਹਦਾ ਪ੍ਰਸ਼ਾਦ ਲਿਖਿਆ ਹੋਇਆ ਤੇ ਉਹਨੂੰ ਹਰ ਹੀਲੇ ਦੇ ਨਾਲ ਉਹ ਪ੍ਰਸ਼ਾਦ ਮਿਲ ਜਾਣਾ। ਸਾਧ ਸੰਗਤ, ਜਿਵੇਂ ਮਰਜ਼ੀ ਕੋਈ ਜਰੀਆ ਬਣੇ, ਉਹ ਪ੍ਰਸ਼ਾਦ ਉਹਨੂੰ ਜ਼ਰੂਰ ਮਿਲਣਾ। ਕਈ ਵਾਰੀ ਇਹ ਹੁੰਦਾ ਹੈ ਆਪਾਂ ਰੱਖਦੇ ਕਿਸੇ ਹੋਰ ਲਈ ਹਾਂ, ਪਰ ਉਹਨੂੰ ਛਕਦਾ ਕੋਈ ਹੋਰ ਹੈ, ਤੇ ਅਸੀਂ ਮਨਸਾ ਕਿਸੇ ਹੋਰ ਤੇ ਲਾਉਂਦੇ ਹਾਂ, ਫਲਾਣੇ ਦੇ ਲਈ ਰੱਖਿਆ, ਪਰ ਉਹਨੂੰ ਛਕ ਕੋਈ ਹੋਰ ਲੈਂਦਾ। ਕਹਿਣ ਤੋਂ ਭਾਵ ਸਾਧ ਸੰਗਤ, ਉਹ ਪ੍ਰਸ਼ਾਦ ਨੂੰ ਉਹਨੇ ਛਕਣਾ ਹੈ ਜਿਹਦਾ ਲਿਖਿਆ ਹੋਇਆ ਸਤਿਗੁਰ ਨੇ, ਜਿਹਦੇ ਤੇ ਕਿਰਪਾ ਕੀਤੀ ਵੀ ਇਹ ਪ੍ਰਸ਼ਾਦ ਅੱਜ ਇਹਨੇ ਛਕਣਾ ਹੈ। ਸਾਧ ਸੰਗਤ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ, ਜਿੰਨੀ ਪਾਵਨ ਬਾਣੀ ਪੜ੍ਹੀ ਗਈ। ਦੇਖੋ, ਪ੍ਰਸ਼ਾਦ ਬਾਣੀ ਪੜ੍ਹ ਕੇ ਤਿਆਰ ਹੋਇਆ ਤੇ ਜਿੱਥੇ ਅੰਦਰ ਹਜ਼ੂਰੀ ਵਿੱਚ ਗਿਆ ਉੱਥੇ ਬਾਣੀ ਦੇ ਪ੍ਰਵਾਹ ਚੱਲ ਰਹੇ ਨੇ। ਔਰ ਤੀਜੀ ਗੱਲ, ਜਿੱਥੇ ਉਹ ਪ੍ਰਸ਼ਾਦ ਗਿਆ ਸਾਧ ਸੰਗਤ, ਉਹਨੂੰ ਭੋਗ ਲੱਗਿਆ, ਉਹ ਵੀ ਬਾਣੀ ਪੜ੍ਹ ਕੇ, ਤੇ ਭੋਗ ਲੱਗਣ ਤੋਂ ਬਾਅਦ ਫਿਰ ਬਾਣੀ ਪੜ੍ਹੀ ਗਈ ਤੇ ਸਾਧ ਸੰਗਤ ਉਸ ਤੋਂ ਬਾਅਦ ਅਰਦਾਸ ਬੇਨਤੀਆਂ ਹੁੰਦੀਆਂ ਨੇ ਤੇ ਹੁਕਮਨਾਮਾ ਸਾਹਿਬ ਦਾ ਹੁਕਮ ਆਇਆ ਤੇ ਹੁਕਮ ਤੇ ਬਾਅਦ ਉਹ ਪ੍ਰਸ਼ਾਦ ਵਰਤਾਇਆ ਜਾਂਦਾ। ਦੇਖੋ ਕਿੱਡੀ ਵੱਡੀ ਕਿਰਪਾ ਉਸ ਪ੍ਰਸ਼ਾਦ ਤੇ ਵਰਤ ਗਈ। ਜਿਸ ਗੁਰੂ ਨੇ ਪ੍ਰਸ਼ਾਦ ਪ੍ਰਵਾਨ ਕਰ ਲਿਆ ਹੋਵੇ ਤੇ ਉਹ ਪ੍ਰਸ਼ਾਦ ਨੂੰ ਆਪਾਂ ਛਕਾਂਗੇ ਤੇ ਬਹੁਤ ਵੱਡੀ ਕਿਰਪਾ। ਆਪਣੇ ਆਪ ਨੂੰ ਐਡਾ ਵਡਭਾਗਾ ਸਮਝੀਏ ਵੀ ਉਹ ਪ੍ਰਸ਼ਾਦ ਆਪਣੇ ਲਈ ਹੈ ਤੇ ਗੁਰੂ ਨੇ ਤਰਸ ਖਾ ਕੇ ਮੇਰੇ ਤੇ ਇਹ ਮੈਨੂੰ ਪ੍ਰਸ਼ਾਦ ਦੀ ਬਖਸ਼ਿਸ਼ ਦਿੱਤੀ ਹੈ। ਇਹ ਪ੍ਰਸ਼ਾਦ ਦਾ ਮੁੱਲ ਕਿਤੇ ਨਹੀਂ ਮੈਂ ਦੇ ਸਕਦਾ, ਇਹ ਪ੍ਰਸ਼ਾਦ ਬਹੁਤ ਮਹਿੰਗਾ ਹੈ, ਇਹ ਸਮਝ ਕੇ ਚੱਲਿਆ ਕਰੀਏ। ਐਵੇਂ ਨਾ ਪ੍ਰਸ਼ਾਦ ਵੰਡਿਆ ਕਰੋ, ਮੈਂ ਨਹੀਂ ਲੈਣਾ, ਨਾ ਨਾ ਕਰੀ ਜਾ। ਜਿੰਨਾ ਮਿਲਦਾ ਉਹ ਬਖਸ਼ਿਸ਼ ਰੂਪ ਸਮਝ ਕੇ ਉਹਨੂੰ ਛਕਿਆ ਕਰੋ, ਧਿਆਨ ਨਾਲ, ਅਦਬ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।